ਜੇ ਪੈਸੇ ਕਿਉਂ ਲਾਉਨੇ ਹੋ ਅਗਲੇ ਨੂੰ? ਛੇ ਹਜ਼ਾਰ ਦੀ ਕੌਣ ਦੇਊਗਾ ਭਲਾ ਪੱਠ ਏਡੀ ਯਾਰ?
ਕਿਹੜੀ ਦਾ ਲਾਈ ਜਾਂਦੇ ਜੀ?
ਛਿੱਤਰ ਖਾਣੇ ਨੇ ਅਗਲੇ ਤੋਂ ਆਪਾਂ ਨੇ।
ਉਹ ਲਾਲ ਦਾ।
ਤੂੰ ਓਏ ਗੱਲ ਸੁਣ, ਤੂੰ ਪਰੇ ਫਰਸਾਈ ਪੂਰੇ ਗਾਹ ਕੇ ਖੜੀ ਖੜੀ ਦਾ ਹੁਣ ਬਣਾ ਦੇਣਾ।
ਪਿੱਛੇ ਪਿੱਛੇ ਨੂੰ ਹੋ ਜਾਓ।
ਜੇ ਨਾ ਬਣਾਦਾ ਤੂੰ ਮੇਰੀਆਂ ਮੁੱਛਾਂ ਮੁੰਨ ਦੀ ਪਿਸ਼ਾਬ ਨਾਲ ਬਣਾ ਦੂੰ।
ਚੱਲ ਬਣਾ ਦੇ, ਬਣਾ ਦੇ, ਤੂੰ ਕਿਹੜਾ ਬਣਾਉਂਦਾ ਨਾ, ਬਣਾ ਦੇ।
ਉਹ ਬਾਈ ਸੌਦਾ ਛੱਡਤਾ, ਜੇ
ਹਾਂ
ਇੱਥੇ
ਹਾਂ, ਲੈਣੀ ਆ ਤਾਂ ਹਾਂ।
ਲੈਣੀ ਹੈ ਤਾਂ ਕਿਸੇ ਨੇ ਆ ਜਾਓ।
ਹਾਂ, ਆ ਜਾ ਸੂਰਮਿਆ, ਆਓ ਕਰਤਾ ਖੜਾ।
ਆ ਚੱਕ ਲੈ।
ਆ ਕਿਹੜਾ ਬਾਈ ਆ? ਬੱਲੇ ਤੇਰੇ ਆਇਆ।
ਇਹ ਹੈ ਸੂਰਮਾ ਜਿਹਨੇ ਉਹ ਚੱਕ ਤਾਂ ਕੜੇ ਤੋਂ ਕੋਲਾ
ਲੈ ਪੱਠ ਭੈਣ ਚ ਛੱਡਣ ਵਾਲੀ।
ਨਹੀਂ ਨਹੀਂ, ਉਧਰ ਹੋ ਜਾ।
ਕਰਾ ਦੂੰ ਹੱਥ ਖੜੇ ਕਾਹਨੂੰ ਮੇਥੋਂ
ਸਾਹਮਣੇ ਸਾਹਮਣੇ ਸਾਹਮਣੇ
ਖੜੇ
ਕੈਮਰਾ ਲਾਉਣਾ ਇਹ ਗੱਲ
ਉੱਥੇ।
ਬੱਲੀਏ ਮਾੜਾ।
ਦਾ ਮੁੱਲ
ਪੰਜ ਤੇ ਇੱਕ ਛੇ।
ਹੈ
ਛੇ।
ਛੇ ਹਜ਼ਾਰ ਕਹਿੰਦਾ ਬਾਈ।
ਜਿੱਦਾਂ ਚੱਲਦਾ
ਦੇਖ ਲੈ ਬਾਈ, ਛੇ ਕਹਿੰਦਾ ਬਾਈ,
ਗਿਆਰਾਂ ਦੇ ਦੇ ਜੀ।
ਗਿਆਰਾਂ ਦੀ ਕਹਿੰਦਾ ਬਾਈ। ਲੈਣੀ ਆ? ਹੋਰ ਕਿੰਨੇ ਦੀ?
ਆ ਜਾ, ਸਾਨੂੰ ਉਹ ਦਵਾ ਦੇ।
ਤੇ ਲੈਣਾ ਨਹੀਂ, ਕੁਛ ਕਰਨਾ ਨਹੀਂ, ਮੇਰਾ ਵਕਤ ਖਜ਼ਾਰ ਉਵੇਂ ਗੁਜ਼ਾਰ ਰਿਹਾ ਤੂੰ ਕੋਈ ਮੈਨੂੰ ਸੌਦਾ ਕਰ ਲਾਂਦੇ।
ਪੱਠ ਬੜੀ ਚੰਗੀ ਓਏ, ਆ ਚੱਲੀਏ। ਪੱਠ ਬੜੀ ਚੰਗੀ ਆ।
ਨਹੀਂ, ਠੀਕ ਹੈ।
ਤਿੰਨ ਘੰਟੇ ਹੋ ਗਏ ਤੇਰੇ ਸੌਦੇ 'ਚ, ਮੈਨੂੰ ਉਸ ਤੋਂ ਬਾਅਦ ਕੋਈ ਸੌਦਾ ਹੀ ਨਹੀਂ ਮਿਲਿਆ। ਨਾ ਤਾਂ ਤੂੰ ਲੈਂਦਾ ਫਟ, ਇਹ ਝਟਪਟ ਹੀ ਹੁੰਦੀ ਆ ਸੌਦੇ ਦੀ, ਢਾਈ ਮਿੰਟ ਹੁੰਦੇ ਨੇ ਸੌਦੇ ਦੇ।
ਹੂੰ
ਪੱਠ ਚੁੱਪ ਕਰਕੇ ਨਾ ਇਹ ਅੱਠ ਹਜ਼ਾਰ ਦੀ ਲੈ ਜਾ, ਲੈ ਜਾਨਾ।
ਮੁੜ ਕੇ ਤਾਂ
ਮੈਂ ਮਾਲਕ ਨਹੀਂ ਪੁੱਛਿਆ,
ਲੈ
ਹਾਂ,
ਪੱਠ ਵੇਖ ਲੈ,
ਸੌਦਾ ਟੁੱਕ ਕੇ ਦੇਤਾ ਤੈਨੂੰ। ਅਗਲੇ ਦਾ ਪਰਦਾ ਕਰਾ ਦਨੇ ਉਹ ਨੰਗਾ, ਅਗਲਾ ਗੈਲੋ ਹੋਰ ਲੈ ਕੇ ਪਾਰ ਜਾਂਦਾ, ਨਾ ਇਹ ਮੇਰੀ ਦਲਾਲੀ ਜਾਂਦੀ ਹੈ।
ਪੱਠ ਵੀ
ਪੱਠ ਤਾਂ ਵੇਖ
ਨਾਲੇ
ਕਿਉਂ ਬਈ?
ਲੈ।
ਪੱਠ ਬਣੂ, ਬੱਕਰੀ ਬਣੂਗੀ ਇੱਕ ਚੀਜ਼।
ਫਿਰ ਕੱਚੇ ਪੈਸੇ ਕਿਉਂ ਲਾਉਨੇ ਹੋ ਅਗਲੇ ਨੂੰ? ਛੇ ਹਜ਼ਾਰ ਦੀ ਕੌਣ ਦੇਊਗਾ ਭਲਾ ਪੱਠ ਏਡੀ ਯਾਰ?
ਕਿਹੜੀ ਦਾ ਲਾਈ ਜਾਂਦੇ ਜੀ?
ਛਿੱਤਰ ਖਾਣੇ ਨੇ ਅਗਲੇ ਤੋਂ ਆਪਾਂ ਨੇ।
ਉਹ ਲਾਲ ਦਾ ਬਾਈ।
ਉਹ ਖੜੀ ਆ ਗੱਡੀ ਟੌਰ ਨਾਲ,
ਹਾਂ, ਬੱਕਰੀ ਬਣੂ ਚੀਜ਼।
ਜੁੱਤੀਆਂ ਅਗਲਾ ਮੇਰੇ ਮਾਰਦਾ। ਤੁਸੀਂ ਤਾਂ ਕਹਿ ਕੇ ਮੁੱਲ ਛੇ ਹਜ਼ਾਰ ਦੀ ਦਵਾ ਦੇ, ਛੇ ਦੀ ਤੈਨੂੰ ਕਿਤੇ ਕੱਪੜੇ ਨਾ ਲਹਾ ਦਾਂ ਅਗਲੇ ਦੇ।
ਨਹੀਂ ਨਹੀਂ, ਛੇ ਤਾਂ ਆਪਾਂ ਲਾਇਆ ਹੀ ਹੈ ਫਿਰ, ਲਾਇਆ ਹੈ ਛੇ ਤਾਂ।
ਹੈ ਮੈਂ ਕਹਿੰਦਾ ਅੱਠ ਦੀ ਲਿਆ ਬੜਾ ਅੱਠ ਹਜ਼ਾਰ।
ਮਾੜੀ ਨਹੀਂ ਹੈਗੀ ਬਾਈ।
ਕੌਣ ਕਹਿੰਦਾ ਜ਼ਿਆਦੇ ਹੈ?
ਬਾਈ ਅੱਠ ਗੱਡੀ 'ਚ ਖੜੀ
ਕੌਣ ਕਹਿੰਦਾ ਜ਼ਿਆਦੇ ਹੈ? ਕਹਾ ਪੰਚਾਇਤ ਖੜੀ ਹੈ ਰੱਬ ਵਰਗੀ, ਆ ਰੱਬ ਵਰਗੀ ਪੰਚਾਇਤ ਆ ਪਬਲਿਕ।
ਰੰਗ
ਜੇ ਪੰਚਾਇਤ 'ਚ ਨਿਬੜ ਜੇ ਨਾ ਗੱਲ, ਥਾਣੇ ਜਾਣ ਦੀ ਲੋੜ ਕੋਈ ਨਹੀਂ।
ਪੱਠ ਦੇਖ। ਹੂੰ
ਕਿਉਂ ਜੀ? ਥਾਣੇ 'ਚ ਨਾ ਛਿੱਤਰ ਖਾਵਾਂਗੇ ਨਾ ਗਾਲਾਂ ਖਾਵਾਂਗੇ ਪੁਲਿਸ ਵਾਲਿਆਂ ਤੋਂ, ਨਾ ਇਹ ਰਾਜੀ ਬੰਦਾ ਕਰਕੇ ਆਵਾਂਗੇ। ਮੁੜ ਕੇ ਲੜਦੇ ਨਹੀਂ ਤੁਸੀਂ।
ਉਹਨੇ ਅੱਠ ਤਾਂ ਕਹੀ ਦਿੱਤਾ।
ਪੰਚਾਇਤ 'ਚ ਨਿਬੜਿਆ ਹੈ, ਕਦੇ ਲੜਤਾ ਪਵਾਂਗੇ ਦੁਬਾਰੇ?
ਲਾ ਬਾਈ ਯਾਰ ਥੱਲੇ
ਬਾਈ ਥੱਲੇ ਲਾਈ ਇਹਨੂੰ ਬੱਕਰੀ ਪੱਠ ਨੂੰ,
ਕਿਉਂ ਬਈ?
ਲਾਈ ਪੱਠ ਨੂੰ।
ਪੱਠ ਇੱਕ ਚੀਜ਼ ਬਣੂ ਬਾਈ, ਲੈ ਕੇ ਜਾ।
ਨਹੀਂ ਨਹੀਂ, ਥੱਲੇ ਲਾਵੇ ਨਾ ਲਾਵੇ।
ਫਿਰ ਬਾਈ ਐ ਨੀ ਤੈਨੂੰ ਮਿਲਦੀ ਛੋਟੇ ਵੀਰ।
ਓ ਯਾਰ ਦਿਖਾਉਣੀ ਤਾਂ ਹੈਗੀ ਆ, ਜੇ ਉਹ ਕਿਹੜਾ ਤੈਨੂੰ ਰੱਸਾ ਫੜਾਈ ਜਾਂਦਾ।
ਉਹ ਦਿਖਾਉਣੀ ਤਾਂ ਹੈਗੀ ਆ। ਵਾਹ
ਆਹੋ
ਬਾਈ ਛੋਟੇ ਭਾਈ, ਮੈਂ ਇੱਕ ਗੱਲ ਸੁਣ ਲਓ।
ਅੱਠ ਤਾਂ ਇਹਨੇ ਕਰਤਾ ਨਹੀਂ ਪਹਿਲੇ।
ਓਏ ਸੁਣ ਓਏ, ਤੁਸੀਂ ਜੇ ਤਾਂ ਰਾਇ ਕਰਕੇ ਆਉਂਦੇ, ਇਹ ਡੱਬ ਖੜਬੀਆਂ ਜਾਂ ਗੱਲਾਂ ਉਰੇ ਨਹੀਂ ਤੁਹਾਡੀਆਂ ਚੱਲਣੀਆਂ।
ਰਾਜੂ ਪਰੇ ਨੂੰ ਹੋ ਜਾ, ਥੋੜਾ ਪਰੇ ਨੂੰ ਹੋ ਜਾ।
ਹਾਂ, ਡਾਕੇ ਮਾਰਨ ਨਾ ਆਇਆ ਕਰੋ।
ਹਾਂ,
ਗੱਲ ਸੁਣ ਖੁੱਲ ਕੇ, ਦੇਖ ਤਮਾਸ਼ਾ ਉਰਾਂ ਨੂੰ ਹੋ ਕੇ।
ਮੈਂ ਤਾਂ ਰਹਿਣਾ ਮੰਡੀਆਂ ਦੇ ਵਿੱਚ ਰੋਜ਼, ਤੁਸੀਂ ਇੱਕ ਦਿਨ ਆਉਂਦੇ ਹੋ, ਇੱਕ ਦਿਨ ਪਿੱਛੇ ਮੈਨੂੰ ਖੱਜਲ ਕਰਾ ਜਾਓਗੇ। ਮੈਂ ਤਾਂ ਪਬਲਿਕ ਦੇ ਰੋਜ਼ ਮੂੰਹ ਮੱਥੇ ਲੱਗਣਾ ਹੈ। ਕਿਉਂ ਜੀ, ਲੱਗਣਾ ਕਿ ਨਾ ਲੱਗਣਾ?
ਬਈ ਉਹ ਪੱਠ ਵੇਖੋ ਯਾਰ, ਖਰੀਦ ਰੇਟ ਕੋਈ ਨਹੀਂ ਆਇਆ।
ਸਹੀ ਵੇਚੋ, ਸਹੀ ਲਓ, ਸਹੀ ਦਿਓ।
ਆ ਪੱਠ
ਬਹੁਤ ਸਿਰਾ ਬਣੂਗੀ ਯਾਰ ਬੱਕਰੀ ਵੇਖ ਲੈ।
ਅੱਜ ਐਡਾ ਬੋਲਾ ਪੰਜਾਬ ਦੇ ਵਿੱਚ
ਮੈਨੂੰ ਐਂ ਦੱਸ
ਆ ਦੱਸ
ਕੋਈ ਨਹੀਂ ਹੈਗਾ।
ਭੈਣ ਚੋ ਇਹ ਪੱਠ ਮਿਲ ਜੂ?
ਸਾਰੇ ਸਿਆਣੇ ਕਰਤੇ ਆ ਫੋਨਾਂ ਆਈਆਂ ਨੇ, ਐਡੇ ਐਡੇ ਜਵਾਕ ਵੀ ਸਿਆਣੇ ਨੇ।
ਅੱਠ ਹਜ਼ਾਰ ਰੁਪਏ ਚ ਵੇਖ ਲਓ ਵੀ ਕੌਣ ਦੇ ਦੂਗਾ ਯਾਰ। ਬਦਾਮੀ ਸਿੰਗੀ ਆ, ਬਦਾਮੀ ਸਿੰਗੀ ਯਾਰ, ਬੂਰ ਕੰਨੀ ਆ।
ਯਾਰ ਤੇਰੀ ਕਿਹੜਾ ਉਹ ਹੈ ਅੱਖ ਪੀਲੀ ਹੈ, ਤੇਰੀ ਵੀ ਲਾਲ ਹੈ, ਤੈਨੂੰ ਕਿਹੜਾ ਦੀਂਦਾ ਨਹੀਂ।
ਮੈਂ ਕਿਹੜਾ ਵੇਚਣਾ?
ਉਹ ਯਾਰ ਗੱਲ ਸੁਣ, ਇਹਨੂੰ ਜਵਾਬ ਮੈਂ ਦਊਂਗਾ।
ਉਹੀ ਤਾਂ
ਜੇ ਤੇਰੇ ਘਰੇ ਟੀਰਾ ਮੁੰਡਾ ਜੰਮ ਜੇ ਸਿੱਟੇ ਤੇਰੇ ਘਰ ਲਈ ਜਮਾ ਨਹੀਂ ਛੱਡਦੀ।
ਅੱਖ ਉੱਖ ਤੇ ਨਾ ਵੇਖਿਆ ਕਰੋ।
ਮੈਂ ਦਊਂ ਇਹਨੂੰ ਜਵਾਬ, ਤੁਹਾਨੂੰ ਨਹੀਂ ਦੇਣਾ ਆਉਂਦਾ। ਮੈਂ ਰੋਜ਼ ਮੜਕਦਾ ਹੈ ਜਾਣਾ, ਮੈਂ ਦਊਂਗਾ ਤੈਨੂੰ ਜਵਾਬ। ਟੀਰੇ ਜਵਾਕ ਨੂੰ ਸਿੱਟਿਆ ਮੇਗਾ,
ਦੇ ਜਵਾਬ।
ਇਹ ਤਾਂ ਇਹ ਤਾਂ ਇਹਨੇ ਲਾਤੇ, ਅਗਲੇ ਦਾ ਨਹੀਂ ਪਤਾ ਕਹਾਂ ਹਜੇ।
ਬੋਲ ਇਹਨੂੰ ਕਿੱਧਰੋਂ ਨਹੀਂ ਜੀਂਦਾ। ਉਹ ਮੂਰਖ ਬੰਦਿਆ, ਗੱਲ ਸੁਣਦਾ ਮੇਰੀ?
ਦੇਊਗਾ ਕਿ ਨਹੀਂ?
ਮੂਰਖ ਪੁੱਤ ਨਾ ਜੰਮੀਏ, ਧੀ ਅੰਨੀ ਚੰਗੀ, ਕਿਸੇ ਦਾ ਘਰ ਵਸਾ ਦੂਗੀ। ਇਹ ਅਸਲ ਲਾਲ ਅੱਖ ਵਾਲੀ ਬੀਟਲ ਹੁੰਦੀ ਹੈ। ਚਿੱਟੀ ਅੱਖ ਨੇ ਤਾਂ ਸਾਡੇ ਵਰਗਿਆਂ ਨੇ ਵਹਿਮ ਪਾਤੇ ਡਰਾਮੇ ਕਰ ਕਰ।
ਸਹੀ ਗੱਲ।
ਜਦ ਕਿਸੇ ਦਾ ਪਸ਼ੂ ਨਾ ਲੈਣਾ ਹੋਵੇ ਨਾ, ਫਿਰ ਅਸੀਂ ਐ ਕਹਿੰਦੇ ਹੁੰਦੇ ਆ, ਓਏ ਅੱਖ ਨਹੀਂ ਹੈਗੀ ਚਿੱਟੀ ਬਾਈ, ਓਏ ਅੱਖ ਨਹੀਂ ਬਾਈ ਲਾਲ ਅੱਖਾਂ।
ਚਲ ਉਹ ਚੱਲਦੇ ਆ ਯਾਰ ਪਾਉ। ਆ ਜਾ, ਉਹ ਤੇ ਚੱਲਦੇ ਆ।
ਬੰਨ ਵਾਲੀ ਆ ਪਾਠਾ,
ਲਵਾਤਾ ਤਾਂ ਮੇਰੇ ਉਰੇ ਖਾਮ ਖਾਈ ਦਾ ਟਾਈਮ।
ਓਏ ਤੂੰ ਲਾ ਯਾਰ,
ਇਹ ਤਾਂ ਲੈ ਲਾਂਗੇ ਆਪਾਂ ਫਿਰ।
ਆ ਬੰਨ ਵਾਲੀ ਆ,
ਲੈ ਲਾਂਗੇ।
ਫੇਰ ਕਦ ਲੈ ਲੇਗਾ?
ਨਹੀਂ ਫੇਰ ਨਹੀਂ
ਕੋਈ ਨਹੀਂ,
ਐ ਨਹੀਂ
ਲਈਏ ਤਾਂ ਫਿਰ
ਮਿਲ ਜੂ ਮਿਲ ਜੂ ਮਿਲ ਜੂ।
ਮਿਲਦੀ, ਐਡਾ ਸਸਤਾ ਨਹੀਂ ਹੈਗਾ ਅਗਲਾ। ਕਿਉਂ ਵੀ ਅਗਲੇ ਦਾ ਮਾਲ ਉਹੀ ਨਹੀਂ ਹੈਗਾ।
ਜਮਾ ਭਾਜ ਮਿਲੀ ਆ।
ਘਰੇ ਅਗਲੇ ਦੇ ਦਾਣਾ ਬਹੁਤ ਹੈ ਪਾਉਣ ਨੂੰ, ਘਰੇ ਨੀਰੇ ਵਾਲਾ ਕੋਠਾ ਇਹਨਾਂ ਨੂੰ ਬੰਨਣ ਨੂੰ ਹੈ, ਪਾਲੇ ਨਹੀਂ ਮਾਰਦਾ ਤੇਰੇ ਪਿੱਛੇ।
ਨਹੀਂ ਨਹੀਂ, ਪੱਟ ਤਾਂ ਵਧੀਆ ਹੈ ਕੋਈ।
ਬਦਾਮੀ ਸਿੰਗੀ ਆ, ਪਿਓਰ ਪਿਓਰ ਬੀਟਲ ਦੇ ਵਿੱਚ।
ਪੱਠ ਕੀ ਗਿਆਨੀ ਕਿਹੜਾ ਮਾੜਾ ਹੈ? ਕਹਿੰਦਾ ਪੱਠ ਤਾਂ ਚੰਗੀ ਹੈ। ਤੈਨੂੰ ਕੀ ਪਤਾ ਇਹਨਾਂ ਬਾਰੇ ਮੂਰਖ ਬੰਦਿਆ? ਉਹਦਾ ਨੱਕ ਦੇਖ ਕੇ ਹੈ ਜਾਂ ਤੋਤੇ ਵਰਗਾ, ਸਿੰਗੀ ਦੇਖ, ਬੂਰ ਕੰਨੀ ਹੈ, ਨੂਰੀ ਨਸਲ ਦੀ ਜਿਹੀ ਜੀ ਕਬੂਤਰੀ ਹੁੰਦੀ ਹੈ।
ਥਣ ਵੇਖ ਤੂੰ ਉਹਦੇ।
ਹਾਂ, ਤੁਹਾਨੂੰ ਕਿੱਥੇ ਕਿੱਥੇ ਸਮਝਾਵਾਂ
ਇਹ ਸਿਉਣਾ
ਲੈਣੀ ਹੈ ਕਿਸੇ ਨੇ ਬਾਈ?
ਮੈਂ, ਤੁਹਾਨੂੰ ਕੀ ਸਮਝਾਵਾਂ?
ਯਾਦ ਕਰੋਗੇ
ਪੱਠ ਕਰਸਾਹ ਚ ਆਸ ਲੱਗ ਜੂ, ਬੱਕਰੀ ਬੱਕਰੀ ਬਣੀ ਫਿਰਦੀ ਐ ਇਹ।
ਜਾਊਗੀ।
ਪੱਠ ਤਾਂ ਗਈ।
ਹੈ ਛੇ ਹਜ਼ਾਰ ਦੀ ਅੱਜ ਲੈ ਕੇ ਤੂੰ ਪੱਠ ਮਤਲਬ ਬੱਕਰੀ ਬਣਾਉਣੀ ਚਾਹੁੰਦਾ ਵੀ ਮਹੀਨੇ ਛੇ ਨੂੰ ਮੈਂ ਵੀਹ ਪੱਚੀ ਹਜ਼ਾਰ ਵੱਟ ਲਾਂ।
ਕੀ ਖਾ ਕੇ ਆਇਆ ਤੂੰ?
ਬਹੁਤਾ ਸਿਆਣਾ ਖਾਂਦਾ ਨਹੀਂ ਮੈਂ, ਪ੍ਰਮਾਤਮਾ ਵੱਲੋਂ ਖਾਈ ਫਿਰਦਾ। ਰੋਟੀਆਂ ਤਿੰਨ ਖਾਧੀਆਂ ਨੇ ਮੱਕੀ ਦੀਆਂ, ਕੁਛ ਨਹੀਂ ਮੈਂ ਖਾਂਦਾ ਖੁੰਦਾ, ਕਿਤੇ ਤੇਰੇ ਵਹਿਮ ਹੋਵੇ। ਅੱਠ ਦਿਨ ਮੈਂ ਤੇਰੇ ਨਾਲ ਰਹਿਣਾ, ਆ ਪਬਲਿਕ ਸੁਣਦੀ ਐ, ਦਿਨ ਰਾਤ ਚੱਲੂ ਐਵੇਂ ਜਿਵੇਂ।
ਅੱਠ ਹਜ਼ਾਰ ਰੁਪਇਆ ਦੇਖ ਲੈ।
ਕਿਉਂ ਵੀ ਬੋਲ ਫਿਰ ਕੀ ਨਿਆਮ ਦੇਵੇਂਗਾ ਤੂੰ ਮੈਨੂੰ? ਮੇਰਾ ਗਲਾ ਬਣ ਗਿਆ ਪ੍ਰਮਾਤਮਾ ਵੱਲੋਂ, ਮੈਂ ਤਾਂ ਨਾ ਬੈਠੇ ਗਲਾ ਐਂ ਚੱਲੀ ਜਾਊਂਗਾ।
ਫੜਾ ਸਾਈ ਬਾਈ ਯਾਰ,
ਮੈਨੂੰ ਉਹ ਹੋਰ
ਮੈਂ ਤੈਨੂੰ ਦੱਸਤਾ
ਰੁਕ ਤਾਂ ਜਾ ਮਾੜਾ ਜਿਹਾ
ਸੁਣੇ ਰੇ ਯਾਰ, ਮੈਂ ਥਾਪੜਾ ਵੀ ਮਾਰਦਾ ਹੁੰਦਾ ਫਿਰ।
ਹੁਣੇ ਪੱਠ ਹਿੱਲ ਜਾਣੀ ਆ।
ਜੇ ਪੱਠ ਹਿੱਲ ਗਈ ਇੱਥੋਂ ਮੈਂ ਤੈਨੂੰ ਦੱਸਤਾ ਪੱਠ ਵੇਚ ਦੂਗੀ
ਹਾਂ,
ਮੇਰੀ ਸੁਣਦਾ ਗੱਲ?
ਉਹਦੀ। ਇਹਦਾ ਸੌਦਾ ਚੱਲੀ ਜਾਂਦਾ।
ਮੈਨੂੰ ਕੋਈ ਨਸ਼ਾ ਨਹੀਂ ਹੈ, ਪਬਲਿਕ ਦਾ ਨਸ਼ਾ, ਜਿਉਂਦੀ ਰਹੇ।
ਉਹ ਪਤਾ ਹੈ ਮੈਨੂੰ, ਮੈਂ ਰੋਜ਼ ਵੀਡੀਓ ਦੇਖਦਾ।
ਹਾਂ, ਜਿਉਂਦੀ ਰਹੇ ਪਬਲਿਕ। ਇਹ ਰੱਬ ਲੋਕ ਨੇ ਵਿਚਾਰੇ, ਇਨਸਾਨ ਨੇ ਇਹ।
ਸਾਹਮਣੇ
ਹਾਂ,
ਫੜਾ ਸਾਈ।
ਫੜਾ ਦੇ ਫੜਾ ਦੇ ਫੜਾ ਦੇ।
ਉਹ ਪੁੱਛਿਆ ਵੀ ਨਹੀਂ, ਮੈਂ ਅੱਠ ਹਜ਼ਾਰ ਕਹਿਤਾ, ਹਜੇ ਪਤਾ ਨਹੀਂ ਕੀ ਬਣੂ, ਪਤਾ ਨਹੀਂ ਦੇਵੇ ਨਾ ਦੇਵੇ ਅਗਲਾ।
ਹੂੰ
ਹਾਂ ਭਲਿਆ ਲੋਕਾਂ, ਕੰਗਣ ਵਰਗੀ ਮੇਮਨੀ ਆ, ਤੈਨੂੰ ਕੌਣ ਦਿੰਦਾ ਸੀ ਜੀ? ਤੇਰਾ ਤਾਂ ਨਰੀ ਦਿਮਾਗ ਕਰ ਲਿਆ ਹੋਇਆ।
ਰਾਜੂ ਇੱਧਰ ਨੂੰ ਮੂੰਹ
ਆ ਲੈ ਕਰ ਦੇ।
ਹਾਂ
ਰਾਜੂ ਸਾਹਮਣੇ ਹੋ ਕੇ।
ਤੇਰਾ ਮਾਂ ਨੇ ਰੱਖਤਾ ਹੁਣ ਵੀਡੀਓ ਬਣੀ ਜਾਂਦੀ ਆ ਆਪਣੀ।
ਆ ਜਾ ਬਾਈ, ਉਹ ਮੇਰਾ ਰੱਖਤਾ ਇਹਨੇ ਮਾਨ, ਇਹ ਬੰਦਾ ਬੜਾ ਸਤਾਨ।
ਬੰਦਾ ਤਾਂ ਬਹੁਤ ਮੈਨੂੰ ਤੂੰ ਨੇ ਕਿਹੜਾ ਲਾਇਆ ਸੀਗਾ।
ਲੈ ਤੇ ਪੱਠ ਵੀ ਤੇਰੀ ਹੈਗੀ ਰਕਾਨ,
ਦੇਖ ਲੈ ਫਿਰ ਤਾਂ ਹੀ ਮੰਗੇ
ਪੂਰੀ ਅੱਠ ਦੀ ਵੇਚਤੀ ਆਪਾਂ ਨੇ। ਦੇ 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 ਦੇ
ਹੋ ਗਈ ਹੁਣ ਬੁੱਠੀ ਕਿ ਮੇਰੀ ਮੀਟ ਤੇ ਨਹੀਂ।
ਸਾਢੇ ਦਸ ਦੀ
ਦੇ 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 ਦੇ।
ਆ ਬਾਈ ਦੇ ਦੇ ਯਾਰ।
ਐ ਨਹੀਂ ਵਿਕਣੀ, ਅੜੀ ਨਾਲ ਨਹੀਂ ਵਿਕਣੀ, ਅੜੀ ਨਾਲ ਨਹੀਂ ਵਿਕਦੀ,
ਦੇ ਦੇ।
ਪੈਸੇ ਜਾਇਜ਼ ਲਾ ਦੇ ਪੈਸੇ
ਇਸ ਤਾਂ ਨਵਾਂ ਕੰਮ ਹੀ ਸਟਾਰਟ ਕਰਦੇ ਆਂ।
ਅੜੀ ਨਾਲ ਨਹੀਂ ਵਿਕਦੀ। ਤੇ ਮੈਂ ਮਗਜ ਤੈਨੂੰ ਪਤਾ ਘੰਟਾ ਹੋ ਗਿਆ ਮਾਰਦੇ ਨੂੰ,
ਪਤਾ ਸਾਨੂੰ ਕਿਹੜਾ ਨਵਾਂ ਕਰਦਾ ਉਹਨੇ।
ਆਹ ਦੇਖ ਲਾ ਹੁਣ ਚੱਲ, ਤੈਨੂੰ ਪਤਾ ਓਕੇ ਦਾ ਤਾਂ
ਥਣਾ ਥੁਣਾ ਦੀ ਓਕੇ ਆ ਮਿੱਤਰਾ। ਲੈ ਯਾਰ ਮੈਂ ਕਿਹਾ ਪਾਗਲ ਨੇ ਲੋਕ ਤੇਰੇ ਮੇਲਾ ਲਾਈ ਖੜੇ ਨੇ, ਆਪਾਂ ਬੌਲੇ ਆ ਕਿਉਂ?
ਬਸ ਠੀਕ ਹੈ। ਉਹ ਕੰਜ ਕੁੰਜ ਨਾ ਹੋਵੇ ਪਿੱਛੋਂ ਵੀ ਦੇਖ ਲੈ।
ਇਹਨਾਂ ਨੇ ਬੰਦੇ ਨਹੀਂ ਦੇਖੇ, ਇਹਨਾਂ ਨੇ ਬੰਦੇ ਦੇਖੇ ਨਹੀਂ।
ਨਾ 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 ਕੰਜ
ਅੱਛਾ ਮੈਂ ਹੀ ਹੀਰਾ ਇਹਨਾਂ ਨੂੰ ਦੇਖਣ ਨੂੰ, ਉਹ ਵਿਚਾਰੇ ਸੌਦੇ ਦੇ ਆਨੰਦ ਮਾਰ ਰਹੇ ਨੇ।
ਉੱਥੇ ਜਾ ਕੇ
ਕਿਉਂ ਜੀ?
ਛੱਡ ਦੇ ਰਾਜੂ, ਛੱਡ ਦੇ।
ਕਿਉਂ ਬਾਬਾ
ਛੱਡ ਦੇ
ਛੱਡ ਦੇ ਰਾਜੂ, ਛੱਡ ਦੇ,
ਜੀ?
ਬਾਈ, ਰਾਜੂ ਛੱਡ।
ਛੱਡ ਦੇ।
ਹੋਰ ਦੇਖਣ ਨੂੰ ਮੈਂ ਮੈਂ ਮੇਮ ਆ ਯਾਰ, ਉਹਦਾ ਸੌਦੇ ਦਾ ਆਨੰਦ ਮਾਰਦੇ ਨੇ, ਉਹ ਗੱਲਾਂ ਸਿੱਖਦੇ ਨੇ।
ਲੱਤ ਕੱਢੇਗਾ
ਕਿਉਂ ਮੇਲੇ ਵਿੱਚ ਆਇਆ ਕੋਈ ਸਿੱਖਣ ਨੂੰ ਮਿਲੂ ਕਿਸੇ ਨੂੰ ਕੁਛ। ਕਿਉਂ ਜੀ? ਹੋਰ ਮੈਂ ਤਾਂ ਬੰਦਾ ਹੀ ਇਹਨਾਂ ਦਾ ਭਾਈ ਆ, ਮੈਂ ਰੱਬ ਦੀ ਰੂਹ ਮੈਂ ਆ, ਇਹ ਵੀ ਰੱਬ ਦੀਆਂ ਰੂਹਾਂ ਨੇ।
ਹੂੰ ਹੂੰ
ਹੈ ਐ ਨਾ ਕਰ, ਭੱਜ ਨਾ ਮੈਦਾਨ ਛੱਡ ਕੇ।
ਚੱਲ ਕਰਾਈਏ ਆਪਾਂ ਉੱਥੇ ਪਰਚੀ। ਛੱਡੇ ਤਾਂ ਨਹੀਂ ਫਿਰ ਪਰਚੀ ਤਾਂ ਕਰਾਈਏ ਤਾਂ ਹੁਣ।
ਹਾਂ
ਅੱਗੇ ਉਹ ਲੈਣੀ ਹੈ, ਦਸ ਲੈਣੀ ਹੈ। ਤੇ ਦਵਾਵਾਂਗੇ ਦੱਸੀ ਤੈਨੂੰ।
ਤੇ ਪੈਸੇ ਤਾਂ ਬਾਈ ਨੋਟਾਂ ਨਾਲੇ ਮਿਲਣਗੇ, ਐ ਊਂ ਨਹੀਂ
ਦਸ ਹੀ ਦਵਾਵਾਂਗੇ।
ਤੇ ਨੋਟ ਹੁਣ ਦੇਈ ਤਾਂ ਜਾਂਦੇ
ਮਿਲਣੇ।
ਹਾਂ
ਆਪਾਂ, ਕੋਈ ਖਰੀ ਤਾਂ ਲੈਂਦੇ ਨਹੀਂ।
ਉਹ ਤਾਂ ਅੱਠ ਚ ਗੁਰੂ ਜੀ ਮੇਰਾ ਮੰਨਿਆ ਵੀ ਨਹੀਂ।
ਮਾੜਾ ਕਰ ਹਿਸਾਬ ਚ
ਹੀਰਾ ਹੀਰਾ ਕੱਢ ਕੇ ਦਿੱਤੀ ਐ, ਜਮਾ ਹੀਰਾ।
ਦੱਸ ਬਾਈ ਯਾਰ ਕਿੰਨੇ ਦੇਣੇ ਆ।
ਇਹਨੂੰ ਮੈਂ ਵੇਚ ਕੇ ਹੱਲੂ। ਉਹ ਗੱਲ ਸੁਣ, ਤੂੰ ਪਰੇ ਪਰਸਾਈ ਪੂਰੇ ਗਾਹ ਕੇ ਖੜੀ ਖੜੀ ਦਾ ਹੁਣ ਬਣਾ ਦੇਣਾ, ਜੇ ਨਾ ਬਣਾਦਾ ਤੂੰ ਮੇਰੀਆਂ
ਪਿੱਛੇ ਪਿੱਛੇ ਨੂੰ ਹੋ ਜਾਓ।
ਚੱਲ ਬਣਾ ਦੇ ਬਣਾ ਦੇ, ਤੂੰ ਕਿਹੜਾ ਬਣਾਉਂਦਾ ਨਾ, ਬਣਾ ਦੇ।
ਮੁੱਛਾਂ ਮੁੰਨ ਦੀ ਪਿਸ਼ਾਬ ਨਾਲ ਬਣਾ ਦੂੰ।
ਉਹ ਬਾਈ ਸੌਦਾ ਛੱਡਤਾ, ਜੇ
ਹਾਂ
ਇੱਥੇ
ਹਾਂ ਲੈਣੀ ਆ ਤਾਂ ਹਾਂ।
ਲੈਣੀ ਹੈ ਤਾਂ ਕਿਸੇ ਨੇ ਆ ਜਾਓ।
ਹਾਂ ਆ ਜਾ ਸੂਰਮਿਆ, ਆਓ ਕਰਤਾ ਖੜਾ।
ਆ ਚੱਕ ਲੈ
ਆ ਕਿਹੜਾ ਬਾਈ ਆ? ਬੱਲੇ ਤੇਰੇ ਆਇਆ।
ਇਹ ਐ ਸੂਰਮਾ ਜਿਹਨੇ ਉਹ ਚੱਕ ਤਾਂ ਕੜੇ ਤੋਂ ਕੋਲਾ
ਲੈ ਪੱਠ ਭੈਣ ਚ ਛੱਡਣ ਵਾਲੀ।
ਨਹੀਂ ਨਹੀਂ ਠੀਕ ਆ ਫਿਰ।
ਕਰਾ ਦੂੰ ਹੱਥ ਖੜੇ ਕਾਹਨੂੰ ਮੇਥੋਂ
ਸਾਹਮਣੇ ਸਾਹਮਣੇ ਸਾਹਮਣੇ
ਖੜੇ
ਪੈਸਾ ਲਾਉਂਦਾ ਇਹ ਗੱਲ।
ਉੱਥੇ
ਬੱਲੀਏ ਮਾੜਾ ਪਿੱਛੇ ਰਹਿ ਸਾਂਦਾ।
ਬਾਬੇ ਕਹਿਣਗੇ ਰਾਜੂ ਨੇ ਸਰੀ ਲਾਤੀ।
ਬਾਈ, ਜਵਾਕ ਕੋਲੇ ਹੋ ਜਾ, ਜਵਾਕ ਲਈ, ਜਵਾਕ ਵਾਲੇ ਪਾਸੇ
ਇੱਥੇ ਆ ਜਨਾਬ, ਹੁਣ ਤੇਰਾ ਸੌਦਾ ਖਤਮ ਹੈ,
ਖਾੜਾ ਖੁੱਲਾ ਕਰ ਲੋ।
ਪਿੱਛੇ ਨੂੰ ਹੋ ਜਾ ਬਾਈ,
ਖਤਮ ਆ ਬਾਈ।
ਠੀਕ ਹੈ ਗੱਲ?
ਬਾਈ ਪਿੱਛੇ ਪਿੱਛੇ ਨੂੰ ਹੋ ਜਾ,
ਉਹਨੂੰ ਖੜਾਈ ਉੱਥੇ ਦੇਣਾ ਬਾਈ, ਉਹਨੂੰ ਬਾਈ ਨੂੰ ਉੱਤੇ ਕਿਹੜਾ
ਸਾਈ ਤੇਰੀ ਹੈ ਚੱਲ ਇਹਨਾਂ ਦੀ ਸਾਈ ਕੱਟ ਬਾਈ।
ਆਪਾਂ ਖੁੱਲੇ ਕਰ ਲੋ, ਪਿੱਛੇ ਕਿਹੜਾ ਕੰਧ ਕੱਢੀ ਆ ਯਾਰ, ਪਛਾਣ
ਉਹ ਭਰਾਵਾ ਲੈ
ਆ ਚੱਕ ਤੇਰੀ ਸਾਈ, ਇਹ ਮਾੜੇ ਕਰਮ ਵਾਲੀ ਸਾਈ ਹੈ।
ਖੁੱਲਾ ਖੇੜਾ ਕਰ ਲੋ, ਪਿੱਛੇ ਹੋ ਜਾ ਤੁਸੀਂ
ਲੈ ਵੀ ਲੈ ਪੱਠ ਵੇਚੂ ਮੈਂ ਬਾਈ, ਛੋਟੇ ਭਾਈ।
ਬਾਈ
ਪਾਸੇ।
ਬਾਈ ਨੇ ਮੰਗਿਆ ਤੀ ਬਾਰਾਂ ਹਜ਼ਾਰ, ਸਵਾ ਖੜੀ ਐ।
ਹੈਲੋ ਭਰਾ।
ਓਏ ਚੁੱਪ ਯਾਰ।
ਸਾਹਮਣੇ ਹੋ ਜਾ ਬਾਈ ਯਾਰ, ਤੂੰ ਉਧਰਲੇ ਪਾਸੇ ਆ ਯਾਰ, ਉੱਥੇ ਸਾਹਮਣੇ।
ਕੋਈ ਨੀ, ਬਾਈ ਨੇ ਮੰਗਿਆ ਤੀ ਬਾਈ ਬਾਰਾਂ ਹਜ਼ਾਰ, ਕੋਈ ਇਹਨੇ ਝੂਠ ਨਹੀਂ ਬੋਲਿਆ।
ਨਹੀਂ ਨਹੀਂ ਠੀਕ ਆ ਠੀਕ ਆ।
ਚੱਲ ਅਗਲੇ ਦਾ ਮਾਲ ਹੈ, ਚ ਲੱਖ ਮੰਗੇ, ਆਪਾਂ ਇੱਕ ਰੁਪਈਆ ਲਾਈਏ ਕੋਈ ਗੁੱਸਾ ਨਹੀਂ ਕਿਸੇ। ਮੈਨੇ ਲਾਇਆ ਇਹਨਾਂ ਦੇ ਬਿਨਾਂ ਪੁੱਛੇ, ਉਹ ਲਾਉਂਦੇ ਛੇ, ਮੈਂ ਲਾਇਆ ਅੱਠ ਹਜ਼ਾਰ। ਕਿਉਂ ਮੈਂ ਕੱਚੇ ਤੋਂ ਹੀ ਤੋਰੀ ਆ ਪੱਠ ਵੀ ਕਿੱਥੇ ਸੌਦਾ ਬਣਨਾ। ਬਾਈ ਆ ਗਿਆ ਸਾਢੇ ਦਸ ਹਜ਼ਾਰ ਤੇ,
ਨਹੀਂ, ਸਾਢੇ ਦਸ ਤੇ ਆ ਗਏ।
ਚੱਲ ਤੂੰ ਹੁਣ ਛੱਡ ਗੱਲਾਂ ਬਈ ਸਾਰੀਆਂ। ਪੱਠ ਹੁਣ ਤੈਨੂੰ ਲੈ ਕੇ ਦੇਵਾਂ, ਪੱਠ ਨੂੰ ਚੰਗੀ ਤਰ੍ਹਾਂ ਐਨ ਤੋਰ ਫੇਰ ਕੇ ਪਸੰਦ ਕਰ ਲੈ। ਨਾ ਮੈਂ ਨਹੀਂ ਦੇਖਦਾ
ਸਿਰਾ ਹੀ ਆ, ਸਿਰਾ ਹੀ ਆ ਪੱਠ,
ਵੇਖ ਤਾਂ ਵੇਖ ਲਈ।
ਯਾਰ, ਮੈਂ ਤਾਂ ਮਿੱਟੀ ਤੋਂ ਵੀ ਸੋਨਾ ਬਣਾਉ ਲੋਕਾਂ ਦਾ, ਕਿਉਂ ਵੀ ਮੈਂ ਰੋਟੀ ਕਮਾ ਕੇ ਖਾਣੀ ਹੈ ਮੰਡੀ ਦੇ ਅੰਦਰ।
ਸਿਰਾ ਹੀ ਆ। ਨਹੀਂ ਨਹੀਂ, ਪੱਠ ਨਿੰਦਣ ਵਾਲੀ ਨਹੀਂ ਯਾਰ। ਥਣ ਥਣ ਬਹੁਤ ਸੋਹਣਾ ਲੱਗਿਆ ਯਾਰ।
ਬਾਈ ਥਣ ਬਹੁਤ ਸੋਹਣਾ,
ਥਣ ਤਾਂ ਮੈਂ ਦੇਖ ਲਏ,
ਹਾਂ, ਖੀਰੀ ਆ, ਖੀਰੀ ਆ।
ਇਹਦਾ ਹੀ ਗਾਰੰਟੀ ਦਿੰਦੇ ਆ।
ਥਣ ਮੈਂ ਦੇਖ ਲਏ, ਕੱਲਾ ਕੱਲਾ ਥਣ ਮੁਣਮਣੀਆਂ ਨਹੀਂ ਹਨ ਤੇ ਮੋਟੇ ਥਣ ਕੱਢੂਗੀ।
ਉਧਰ ਗਿਆ ਦੇਸੀ ਕਿੱਥੇ ਆ?
ਠੀਕ ਹੈ ਗੱਲ, ਅੱਜ ਦੀ ਘੜੀ ਇਹ ਕੋਕਾ ਪੀਸ ਹੈ, ਕੱਲ ਨੂੰ ਜਾ ਕੇ ਰਾਜੂ ਨੇ ਕੱਖ ਨਹੀਂ ਪਾਉਣੇ, ਚਾਹੇ ਕੰਧ ਨਾ ਬੰਨਦੀ, ਉਹ ਤਾਂ ਦਰਦੀ- ਸਿਰਦਰਦੀ ਤੇਰੀ ਹੈ।
ਹਾਂ।
ਮੈਂ ਦੱਸਾਂ ਤੈਨੂੰ ਹੁਣ ਗੱਲ, ਗੱਲ ਸੁਣ ਲੈ ਛੋਟੇ ਵੀਰ, ਮੈਂ ਇਹਦੇ ਚ ਕੁਛ ਨਹੀਂ ਕਮਾਉਣਾ। ਦੋ ਸੌ ਇਹ ਤੋਂ ਲੈਣਾ, ਦੋ ਸੌ ਇਹ ਤੋਂ ਲੈਣਾ, ਪੱਠ ਦੇ ਸੌਦੇ ਚੋਂ। ਜੇ ਕੋਈ ਚੰਗਾ ਕੇਸ ਕਰਾਉਣਾ ਨਾ ਬੱਕਰੀ ਦਾ, ਕਹਿ ਕੇ ਪੰਜ ਸੌ ਲੈਣਾ ਮੈਂ ਮਿਹਨਤ। ਲੋਕ ਕਹਿੰਦੇ ਰਾਜੂ ਠੱਗੀਆਂ ਮਾਰਦਾ, ਮੈਂ ਠੱਗੀਆਂ ਨਹੀਂ ਮਾਰਦਾ ਤੀ। ਲੈ ਇਹ ਵੀ ਗੱਲ ਸੁਣ ਲਓ ਅੱਜ, ਮੈਂ ਜਮਾਂ ਕਿਸੇ ਤੋਂ ਰੁਪਈਆ ਨਹੀਂ ਲੈਂਦਾ ਸੀ।
ਹੂੰ
ਲੋਕ ਕਮੈਂਟਾਂ 'ਚ ਕਹਿਣ ਲੱਗੇ ਰਾਜੂ ਠੱਗ, ਰਾਜੂ ਠੱਗੀਆਂ ਮਾਰਦਾ। ਮੈਂ ਕਿਹਾ ਰਾਜੂ ਲੋਕ ਤਾਂ ਨਹੀਂ ਜਿੱਤੇ ਜਾਂਦੇ।
ਹੂੰ
ਮੈਂ ਕਿਹਾ ਹੁਣ ਤੂੰ ਬੁਰਕ ਮਾਰ ਮਾਰ ਕੇ ਖਾਏ ਲੈ।
ਹੂੰ
ਸਰਦਾਰੋ ਮੈਥੋਂ ਸੌਦਾ ਕਰਾਉਣਾ ਕਰਾਓ, ਨਹੀਂ ਕਰਾਉਣਾ ਜਮੀ ਨਾ ਕਰਾਓ।
ਹੂੰ
ਪੰਜ ਸੌ ਲਊ ਬੱਕਰੀ ਚੋਂ,
ਲੈ ਕਰਾ ਕਰਾ ਫਿਰ ਇੱਕ ਹੋਰ ਖੜੀ ਇੱਧਰ।
ਹੂੰ
ਪੰਜ ਸੌ ਲੈਣਾ ਠੋਕ ਕੇ।
ਹੂੰ।
ਮੈਂ ਲੈਂਦਾ ਨਹੀਂ ਸੀ ਪੈਸਾ ਵੀ, ਪਰ ਲੋਕਾਂ ਨੇ ਲੈਣ ਲਾਤਾ, ਕਿਉਂ ਮੇਰੇ ਢਿੱਡ ਲੱਗਿਆ।
ਹਾਂ,
ਬਹੁਤ ਨਵੇੜ।
ਉਹਦਾ
ਲੈ ਹੁਣ ਤੈਨੂੰ ਇੱਕ ਸੱਟ ਚ ਇਹਨੇ ਦੇਣੀ ਹੂ ਦੇਊ, ਸਾਦਾ ਚੇਲਾ ਹੂ, ਜੇ ਇਹ ਮੇਰਾ ਹੱਥ ਨਹੀਂ ਮੋੜੂ। ਜੇ ਹੂ ਕੱਚਾ ਤਾਂ ਉਹਦਾ ਕੁਛ ਵੀ ਕਰੇ, ਘ- ਘੜੇ ਨੂੰ ਭੰਨ ਕੇ ਕਿਧਰੇ ਜਾਵੇ, ਪਾਣੀ ਖਿੰਡਦਾ ਜਾਊ। ਠੀਕ ਹੈ ਗੱਲ, ਮੈਂ ਵੀ ਕੱਚਾ ਮੁੱਲ ਨਹੀਂ ਲਾਉਂਦਾ ਹੁਣ ਇਹਨੂੰ। ਦੇਣੀ ਹੈ ਪੱਠ ਦੇਈ ਛੋਟੇ ਬਾਈ, ਨਹੀਂ ਦੇਣੀ ਜਮੀ ਨਾ ਦੇ, ਤੈਨੂੰ ਮਜਬੂਰ ਨਹੀਂ ਮੈਂ ਕਰਦਾ। ਦੌਰਾ ਕਰ ਹੱਥ। ਬਸ ਵੇਚਤੀ, ਮੇਰੀ ਗੱਲ ਸਮਝ ਲਈ, ਬਸ ਵੇਚਤੀ ਪੂਰੀ ਨੌ ਹਜ਼ਾਰ ਦੀ ਮੁੱਠੀ ਵੀ ਨਾ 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 ਸਹੀ ਉਹ ਮਰਵਾਉਣਾ ਨਹੀਂ ਜਵਾਕ, ਕਹੀਂ
ਬਸ ਸਹੀ ਆ, ਸਹੀ ਆ। ਨਹੀਂ ਠੀਕ ਆ। ਹਾਂ, ਨਹੀਂ,
ਨਹੀਂ ਨਾ ਨਾ
ਪੰਚਾਇਤ ਵੀ ਮੰਨ ਲਈ, ਇਹ ਜਮਾ ਕੱਚਾ ਮੁੱਲ ਨਹੀਂ ਮੈਨੇ ਲਾਇਆ, ਕੱਚਾ ਮੁੱਲ ਨਹੀਂ ਲਾਇਆ।
ਹਾਂ, ਸਹੀ ਆ, ਸਹੀ ਆ।
ਨਹੀਂ ਵੀਰੇ, ਨਹੀਂ, ਮੈਂ ਮੰਗੇ ਨਹੀਂ ਬਾਲਾ।
ਹਾਂ ਕੱਚਾ ਮੁੱਲ ਨਹੀਂ। ਹੁਣ ਤੂੰ ਹੱਥ ਨਹੀਂ ਮਖਾ ਤੂੰ ਖੜੇ ਹੀ ਰਹੀ, ਦਸ ਦੂਸ ਦੀ ਨਹੀਂ ਇਹ ਵਿਕਦੀ ਨਾ, ਨੌ ਦੀ ਸਾਢੇ ਦੀ ਵਿਕੇ।
ਰਹਿੰਦਾ।
ਇਹ ਤੂੰ ਮੇਰੀ ਗੱਲ ਮੰਨ ਲਈ, ਲੜ ਬੰਨ ਲਈ ਅੱਜ।
ਫੁੱਲ ਪੈਸੇ ਲਾਤੇ ਆ ਬਾਈ, ਫੁੱਲ ਜਮਾ।
ਹਾਂ ਉਹ ਵੀ ਉਹਦੇ ਉੱਤੋਂ ਦੀ ਹੋ ਕੇ ਮੈਨੇ ਗਾਹਕ ਠਾਲਿਆ, ਇਹ ਤੂੰ ਮੰਨ ਲਈ ਬਾਬਾ।
ਉਹ ਤਾਂ ਕੋਈ ਗੱਲ ਨਹੀਂ ਬਾਈ, ਚੀਜ਼ ਨੇ ਵੇਖਣਾ ਹੈ।
ਚੀਜ਼ ਨੂੰ ਐਡੀ ਕੋਈ ਗੱਲ ਨਹੀਂ,
ਹਾਂ, ਬਥੇਰੀਆਂ
ਚੀਜ਼ਾਂ ਬਥੇਰੀਆਂ, ਪਰ ਜਿਹੇ ਜਿਹਾ ਇਹ ਵਜਨ ਉੱਠਦੀ ਹੋਏ ਜੇ ਮੈਂ ਮੁੱਲ ਲਾਤਾ ਬਾਬਾ ਜੀ ਵੀ ਇਹਨੂੰ ਵੀ ਮਰਵਾਉਣਾ ਨਹੀਂ, ਤੈਨੂੰ ਵੀ ਨਹੀਂ ਮਰਵਾਉਣਾ ਹੈਗਾ। ਮੈਨੇ ਮਾਰ ਪਵਾਉਣ ਵਾਲਾ ਸੌਦਾ ਨਹੀਂ ਕਿਸੇ ਨਾਲ ਕਰਨਾ, ਬਸ ਲਿਖਿਆ ਦੇ ਜਾ।
ਸਾਢੇ ਨੌ ਦੀ।
ਸਾਢੇ ਨੌ ਦੀ ਨਹੀਂ ਹੁੰਦੀ, ਸਾਢੇ ਨੌ ਦੀ ਨਹੀਂ ਹੁੰਦੀ,
ਨਹੀਂ ਹੁੰਦੀ।
ਨਹੀਂ ਬਾਈ, ਨਹੀਂ, ਨਾ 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 ਨਾ,
ਸਾਢੇ ਨੌ ਦੀ ਨਹੀਂ ਹੁੰਦੀ, ਸਾਢੇ ਨੌ ਦੀ ਨਹੀਂ ਹੁੰਦੀ।
ਫਿਰ ਰਹਿਣ
ਲੈ ਤੂੰ ਜਮੀ ਮੇਰੀ ਸੁਣਦਾ ਇਹ ਉਹ ਛੱਡ, ਕੋਈ ਤੇਰੇ ਨਾਲ ਧੱਕਾ ਨਹੀਂ।
ਨਾ ਨਾ, ਸਾਢੇ ਨੌ
ਇਹ ਲੋਕ ਦੇਖਣਗੇ ਪਤਾ ਨਹੀਂ ਵੀਡੀਓ 'ਚ ਵੀ ਰਾਜੂ ਧੱਕਾ ਕਰਦਾ, ਵੇਚਣੀ ਨਹੀਂ ਸਾਈ ਦੇ ਮੈਂ ਜਾਨਾ, ਜਿਹਨੂੰ ਮਰਜ਼ੀ ਵੇਚੀ।
ਫੜ ਲਓ,
ਹੁਣ ਤੂੰ ਜਮੀ ਲਖੀਰ ਖਿੱਚ ਗਿਆ, ਸਾਢੇ ਨੌ ਦਾ ਕਿਹੜਾ ਆਪਣੇ ਚਵਾਰੇ ਪੈ ਜਾਣਗੇ।
ਸਾਢੇ ਨੌ ਦੀ ਕਰਾ ਦੇ। ਪੈਂਦੇ ਦਾ ਦਸ ਨਾਲ ਵੀ ਨਹੀਂ ਫਿਰ ਤੇ ਅੱਠ ਨਾਲ ਵੀ ਨਹੀਂ।
ਫਿਰ ਦਿਲ ਨੂੰ ਸਮਝਾ ਲੈ, ਕੱਕੜੀਆਂ ਕੀੜੇ ਖਾ ਲੈ।
ਨਾ ਫਿਰ ਸਾਢੇ ਨੌ।
ਜਾਂ ਦੋ ਸੌ ਤੇ ਨੌ ਹਜ਼ਾਰ ਦੀ ਫੜ ਪੈ।
ਬਸ ਠੀਕ ਆ।
ਤੇਰੇ ਵਰਗੇ ਕੇਸ ਬਥੇਰੇ ਨਵੇੜੇ ਨੇ ਮੈਨੇ। ਹਾਂ, ਜੇ ਨਹੀਂ ਦਊ ਦੋ ਸੌ ਤੈਨੂੰ ਮੈਂ ਹੀ ਦਊ, ਜ਼ਬਾਨ ਦਾ ਵੱਟੀ ਲੈ।
ਹਾਂ
ਕਿਉਂ ਜੀ? ਇੱਕ ਓਕੇ ਪੀਸ ਮੈਂ ਆਇਆ ਲਾਉਣਾ, ਹੁਣ ਤੇਰੇ ਚਵਾਰਾ ਪਊ, ਕੁਛ ਨਹੀਂ ਹੁੰਦਾ, ਦੇਖੀ ਜੂ ਯਾਰ।
ਨਹੀਂ ਬਾਈ ਨੇ ਯਾਰ ਸਿਰਾ ਕਰਾਤਾ, ਅੱਠ ਛੱਡਣ ਵਾਲੀ ਨਹੀਂ ਸੀ।
ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਤਾਂ ਇਹੀ ਚੱਲਦਾ ਰਹਿਣਾ।
ਤੇਰਾ ਕੋਕਾ ਲਾਤਾ ਬਾਈ, ਕੋਕਾ ਜਮਾ।
ਕਿਤੇ ਘਰੇ ਵੀਡੀਓ ਦੇਖ ਕੇ ਮੁੰਡੇ ਮੈਨੂੰ ਗਾਲਾਂ ਕੱਢਣ ਵੀ ਰਾਜੂ ਕੀ ਕਹਿੰਦਾ, ਮੈਂ ਤਾਂ ਇਹੀ ਚੱਲਦਾ ਰਹਿੰਦਾ ਕੰਮ।
ਸਾਹਮਣੇ ਹੋ ਜਾ ਬਾਈ, ਸਾਹਮਣੇ ਨੂੰ ਹੋ ਜਾ ਪਰੇ, ਪਰਲੇ ਪਾਸੇ ਹੋ ਜਾ, ਸਾਹਮਣੇ ਪਿੱਛੇ ਹੋ ਜਾ, ਫੋਟੋ ਲੈ
ਮੈਂ ਤਾਂ ਕੇਸ ਤੁਹਾਡਾ ਬਰੀ ਕਰਤਾ, ਦੋਏ ਤਰ੍ਹਾਂ ਇੱਕੋ ਜੀਆਂ।
ਗਿਣਾ ਦੇ ਬਾਈ ਪੈਸੇ ਗਿਣਾ।
ਲਗੇ ਫੋਟੋ।
ਪੁੱਛਿਆ ਵੀਰੇ,
ਸਾਹਮਣੇ ਕਰੀ ਪੱਠ,
ਪੱਟ ਸਾਹਮਣੇ ਕਰਦੇ।
ਕੰਨ ਛੱਡ ਦੀ, ਕੰਨ ਛੱਡੀ ਬਾਈ।
ਬਾਨਵੇਂ ਸੌ ਦੀ ਹੋ ਗਈ।
ਛੱਡ ਦੇ। ਸੋਹਣੀ ਬਹੁਤ ਆ ਪੱਠ, ਪੱਠ ਸੁਨੱਖੀ ਹੈ ਤੇ ਰਾਜੀ ਵੀ ਹੈ। ਕਿਉਂ ਕਾਲੇ ਹੈ ਸ਼ਕੀਨ ਹੈ ਮੂੰਹ ਦੀ, ਬਾਕੀ ਸਿੰਗੀ ਵਧੀਆ।
ਹਾਂ ਬਾਈ ਵੇਖੋ ਸਿੰਘ
ਉਹਨੂੰ ਕੀ ਪਤਾ ਲਾਲਾਂ ਦੀ ਸਾਰ ਦਾ, ਉਹੀ ਮੇਰਾ ਸਾਰਾ ਦਿਨ ਤਪਾਤਾ ਗੇੜੇ ਦਵਾਉਂਦਾ ਫਿਰਦਾ। ਬਈ ਮੈਂ ਕੱਚਾ ਮੁੱਲ ਕਿਸੇ ਨੂੰ ਕਿਉਂ ਲਾਵਾਂ ਯਾਰ, ਕਿਸੋਂ ਛਿੱਤਰ ਖਾਣੇ ਨੇ? ਮੈਂ ਰੋਜ਼ ਮੰਡੀ ਦੇ ਅੰਦਰ ਰਹਿਣਾ। ਲਾਓ ਬਾਬਾ ਜੀ, ਦੇਊਗਾ ਦੇਊ।
ਇਹਦਾ ਬਾਈ ਖੁੱਲੇ ਆ ਇਹ ਬੱਚੇ।
ਬਾਈ ਆਈ ਨੂੰ
ਤਿੰਨ ਜੀ,
ਰੱਸਾ ਵੀਹਾਂ ਦਾ ਲੈ ਕੇ ਪਾ ਲਾ ਗਿਆ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਤਿੰਨ ਸੌ ਮੋੜੋ ਜੀ।
ਪਾਸੇ ਕਰੀ ਮਾੜਾ ਜਿਹਾ। ਬਾਈ ਸਾਈਡ ਤੇ ਹੀ ਆ।
ਜੀ ਮਿੱਤਰੋ, ਇਸ ਪੱਠ ਦਾ ਸੌਦਾ ਸੀ ਮੰਡੀ ਤੁੰਗ ਵਾਲੀ ਦੇ ਵਿੱਚ ਨੌ ਹਜ਼ਾਰ ਦੋ ਸੌ ਦਾ।
ਸੌ ਨੂੰ ਹੋਰ ਦਿਓ। ਲੈ ਬਈ ਛੋਟੇ ਭਾਈ, ਲਿਓ ਜੀ ਦੋ ਸੌ ਤੁਸੀਂ ਦਿਓ।